ਮੈਨੂੰ ਨਹੀਂ ਲੱਗਦਾ ਕਿ ਉਹ ਵੋਟ ਪਾਉਣ। ਉਹ ਤਾਂ ਕਹਿੰਦੇ ਅਸੀਂ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਨੂੰ ਪਾਵਾਂਗੇ, ਅਸੀਂ ਕਿਸੇ ਹੋਰ ਪਾਰਟੀ ਨੂੰ ਪਾਉਂਦੇ ਨਹੀਂ ਹੈਗੇ।
ਅੱਛਾ, ਕਾਂਗਰਸ ਦੀ ਵਿਚਾਰਧਾਰਾ ਹੋਰ ਹੈ, ਸਿਮਰਨਜੀਤ ਸਿੰਘ ਮਾਨ ਹੋਣਾ ਦੀ ਵਿਚਾਰਧਾਰਾ ਤਾਂ ਬਿਲਕੁਲ ਹੀ ਹੋਰ ਹੈ।
ਨਹੀਂ ਫਿਰ ਓਹੋ ਵਿਚਾਰਧਾਰਾ ਨਹੀਂ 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 you know doctor Gandhi ਦੀ ਵਿਚਾਰਧਾਰਾ ਵੀ ਤਾਂ ਹੋਰ ਸੀ, ਤਾਂ ਅੱਜ ਉਹ ਕਾਂਗਰਸ ਦੀ ਟਿਕਟ ਤੇ ਚੋਣ ਲੜ ਰਿਹਾ।
ਮਤਲਬ ਤੁਹਾਡਾ ਕਾਂਗਰਸੀ ਵਰਕਰ ਕਹਿ ਰਿਹਾ ਕਿ ਇਹ ਤਾਂ ਦੂਜੇ ਪਾਸੇ ਸ਼ਿਫਟ ਹੋ ਜਾਣਗੇ। ਹੂੰ
ਇਹ ਲੋਕ ਕਿਸੇ ਦੇ ਬੰਨੇ ਨਹੀਂ ਹੋਏ ਹੈਗੇ, ਲੋਕ ਨਹੀਂ ਕਿਸੇ ਦੇ ਬੰਨੇ ਹੋਏ।
ਹੂੰ ਬਿਲਕੁਲ।
ਇਹ ਲੋਕਾਂ ਨੇ ਜਿਹੜਾ ਫੈਸਲਾ ਜੀ ਉਹ ਉਹਨਾਂ ਨੇ ਮਨ ਬਣਾ ਲਿਆ, ਮੈਂ ਤੁਹਾਨੂੰ ਦੱਸਾਂ।
ਹੋਇਆ ਕੀ ਮੀਟਿੰਗ ਦੇ ਵਿੱਚ? ਕਹਿੰਦੇ ਲਾਲਾ ਲਾਲਾ ਵੀ ਹੋ ਗਈ ਮੀਟਿੰਗ ਦੇ ਵਿੱਚ, ਜਿੰਦਾਬਾਦ ਮੁਰਦਾਬਾਦ ਵੀ ਹੋ ਗਿਆ ਉੱਥੇ ਮੀਟਿੰਗ।
ਨਹੀਂ ਉਹ ਫਿਰ ਵਰਕਰ ਜਦੋਂ ਅਸੀਂ ਵਰਕਰਾਂ ਨੂੰ ਕੰਟਰੋਲ ਕਰ ਰਹੇ ਸੀ ਹੋਰ ਕਰ ਰਹੇ ਸੀ, ਤੇ ਜਦੋਂ ਕਿਤੇ ਡਾਕਟਰ ਆਪਣਾ ਰਾਜਾ ਵੜਿੰਗ ਜੀ ਨੇ ਕਹਿ ਦਿੱਤਾ ਕਿ ਧਰਮਵੀਰ ਗਾਂਧੀ ਨੂੰ ਜਿਹੜੀ ਤੁਸੀਂ ਵੋਟ ਆ ਉਹ ਪਾਓ, ਤੇ ਵਰਕਰ ਭੜਕ ਗਏ।
ਹੂੰ
ਵਰਕਰ ਕੈਂਪੇਨ ਜਦੋਂ ਕਰਨਗੇ, ਲੋਕ ਉਹਨਾਂ ਨੂੰ ਸਵਾਲ ਨਹੀਂ ਕਰਨਗੇ ਵੀ ਤੁਸੀਂ ਕਿਹਦੇ ਲਈ ਵੋਟ ਮੰਗ ਰਹੇ ਹੋ, ਕਿ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਕੈਂਡੀਡੇਟ ਆ ਉਹ ਤਾਂ ਕਹਿੰਦਾ ਮੈਂ ਤੁਹਾਡੀ ਕੋਈ ਬਾਂਹ ਨਹੀਂ ਫੜਨੀ, ਤੁਹਾਡੀ ਕੋਈ ਉਹ ਤੁਹਾਡੇ ਲਈ ਮੈਂ ਫੋਨ ਨਹੀਂ ਕਰਨਾ।
ਹੂੰ ਹੂੰ
ਤੇ ਉਹ ਡਾਕਟਰ ਗਾਂਧੀ ਨੂੰ ਇੱਥੇ ਲੈ ਕੇ ਆਏ ਤਾਂ ਉਹਦੇ ਨਾਲ ਇੱਕ ਲੱਖ ਵਰਕਰ ਦਾ ਜਿਹੜਾ ਮਨੋਬਲ ਸੀਗਾ ਉਹ ਡਿੱਗ ਗਿਆ।
ਹੂੰ ਹੂੰ
ਤੇ ਦੂਜਾ ਇਹ ਹੋਇਆ ਕਿ ਡਾਕਟਰ ਗਾਂਧੀ ਨੇ ਇੱਕ ਪਿਛਲੇ ਹਫ਼ਤੇ ਕਿਤੇ ਇੰਟਰਵਿਊ ਦੇ ਦੌਰਾਨ ਕਿਸੇ ਚੈਨਲ ਤੇ ਇਹ ਵੀਡੀਓ ਪਾਤੀ ਕਿ ਮੈਂ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਜਾਣਾ, ਮੈਂ ਕਿਸੇ ਦੀ ਮਤਲਬ ਕਹਿਣ ਦਾ ਵੀ ਮਦਦ ਨਹੀਂ ਕਰਨੀ, ਜੇ ਬੂਥਾਂ ਦੇ ਉੱਤੇ ਕੋਈ ਲੜਾਈ ਝਗੜਾ ਹੋਏਗਾ ਮੇਰੇ ਕੋਲੋਂ ਉਮੀਦ ਨਾ ਰੱਖਿਓ ਕਿ ਮੈਂ ਕਿਸੇ ਥਾਣੇ ਜਾਂ ਕਿਤੇ ਹੋਰ ਮਤਲਬ ਕਹਿਣ ਦਾ ਵੀ ਇਹ ਮਦਦ ਕਰਾਂ ਤੁਹਾਡੀ।
ਹੂੰ ਹੂੰ ਹੂੰ
ਹੁਣ ਜਿਹੜਾ ਵਰਕਰ ਆ ਪਹਿਲਾਂ ਤਾਂ ਉਹ ਕੁੱਟ ਖਾਂਦਾ ਫਿਰਦਾ, ਤੇ ਹੁਣ ਉਹ ਕਿਹਦੇ ਲਈ ਲੜਾਈ ਲੜੇਗਾ ਜੀ ਦੱਸੋ?
ਹੂੰ
ਹੁਣ ਕਿਹਦੇ ਲਈ ਲੜਾਈ ਲੜੇਗਾ ਜੀ? ਡਾਕਟਰ ਗਾਂਧੀ ਲਈ। ਪੰਜਾਬ 'ਚ ਹੁਣ ਪਬਲਿਕ ਲੋਕਾਂ ਨੇ ਇੱਕ ਇਹ ਮਨ ਬਣਾ ਲਿਆ ਕਿ ਜਿਹੜੇ ਬੰਦੇ ਦੂਜੀਆਂ ਪਾਰਟੀਆਂ ਛੱਡ ਕੇ ਆਏ ਆ ਵੀ ਅਸੀਂ ਉਹਨਾਂ ਦੀ ਮਤਲਬ ਕਹਿਣ ਦਾ ਵੀ ਠਕਾਈ ਕਰਨੀ ਆ।
ਹੂੰ
ਮੀਟਿੰਗ
ਤੇ ਤੁਸੀਂ ਤਾਂ ਅੱਖਾਂ ਦਿਖਾਈਆਂ ਹਾਈਕਮਾਨ ਨੂੰ ਸਿੱਧਮ ਸਿੱਧੀਆਂ ਕਿ ਭਾਈ ਜੇ ਐਂ ਕਰੋਗੇ ਤਾਂ ਫਿਰ ਗੱਲ ਐ ਨਹੀਂ, ਅਸੀਂ ਵੀ ਕੁਛ ਨਾ ਕੁਛ ਕਰ ਸਕਦੇ ਹਾਂ।
ਹਾਂ
ਕਹਿੰਦੇ ਤੁਸੀਂ ਤਾਂ ਸਿੱਧੀਆਂ ਅੱਖਾਂ ਦਿਖਾਈਆਂ ਹਾਈਕਮਾਨ ਨੂੰ।
ਨਹੀਂ ਨਹੀਂ
ਕੀ ਤੁਸੀਂ ਇਹ ਵੀ ਡਿਮਾਂਡ ਕਰ ਰਹੇ ਸੀ ਕਿ ਕੈਂਡੀਡੇਟ ਬਦਲ ਦਿੱਤਾ ਜਾਵੇ ਤਾਂ ਫਿਰ ਸ਼ਾਇਦ ਹਵਾ ਬਦਲ ਸਕਦੀ ਹੈ?
ਹਾਂਜੀ ਹਾਂ ਨੈਚੁਰਲੀ ਉਹ ਤਾਂ ਪੈਂਦਾ ਹੀ ਸੀ, ਫਰਕ ਪਏਗਾ ਹੀ।
ਹੂੰ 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 ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਔਰ ਪਾਰਟੀਆਂ ਦੇ ਵਿੱਚ ਬਗਾਵਤ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਾਰਟੀਆਂ ਦੇ ਕਈ ਲੋਕ ਜਿਹੜੇ ਪੁਰਾਣੇ ਨੇ ਉਹ ਕਹਿੰਦੇ ਕਿ ਪੈਰਾਸ਼ੂਟ ਉਮੀਦਵਾਰ ਉਤਾਰੇ ਜਾ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਪਟਿਆਲਾ 'ਚ ਵੀ ਇਹੋ ਜਿਹਾ ਹੀ ਦੇਖਣ ਨੂੰ ਮਿਲਿਆ। ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਨੇ ਜੁਆਇਨ ਕਰਵਾਇਆ ਔਰ ਪਟਿਆਲਾ ਤੋਂ ਉਮੀਦਵਾਰ ਐਲਾਨਿਆ ਤਾਂ ਵਿਰੋਧ ਹੋਇਆ, ਔਰ ਉੱਥੇ ਹੀ ਜਿਹੜੇ ਲੌਬੀ ਨੇ ਵਿਰੋਧ ਕੀਤਾ ਉਹਨਾਂ ਦੇ ਵਿੱਚੋਂ ਹਰਦਿਆਲ ਸਿੰਘ ਕੰਬੋਜ ਸਾਬਕਾ ਐਮਐਲਏ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਦੇ ਹਾਂ। ਹਰਦਿਆਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
Thank you Vikram ji, thank you very much.
ਕੀ ਗੱਲ ਹੋਈ? ਤੁਸੀਂ ਬਹੁਤ ਵੱਡਾ ਇਕੱਠ ਰੱਖਿਆ ਹੋਇਆ ਸੀ, ਕਹਿੰਦੇ ਆਪਦੇ ਸਮਰਥਕ ਸੱਦੇ ਹੋਏ ਸੀ, ਕੋਈ ਅੱਗੇ ਪਲਾਨ ਦੇ ਸਕਦੇ ਸੀਗੇ ਤੁਸੀਂ, ਕੀ ਰਿਹਾ ਹੈ ਮਸਲਾ, ਕੀ ਸੀਗਾ, ਪੂਰਾ ਖੁੱਲ੍ਹ ਕੇ ਬਰੀਫ ਕਰਿਓ ਹਰਦਿਆਲ ਜੀ।
Vikram ji, ਗੱਲ ਇਹ ਹੈਗੀ ਆ ਕਿ ਜਦੋਂ ਤੁਸੀਂ ਤੁਹਾਡੇ ਕੋਲ ਵਕਤ ਹੈਗਾ ਪੂਰੀ ਗੱਲ ਦਾ?
ਬਿਲਕੁਲ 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 ਵਕਤ ਹੈਗਾ, ਤੁਸੀਂ ਖੁੱਲ੍ਹ ਕੇ ਬੋਲੋ।
ਹਾਂ ਵਿਕਰਮ ਜੀ, ਐਦਾਂ ਹੈਗਾ ਕਿ ਕਿਉਂਕਿ ਪਿਛਲੇ ਦੋ ਸਵਾ ਦੋ ਸਾਲ ਤੋਂ ਕਾਂਗਰਸ ਦੇ ਵਰਕਰਸ ਤੇ ਬਹੁਤ ਵੱਡੀ ਮਾਰ ਪੈ ਰਹੀ ਹੈਗੀ ਆ, ਹੈ ਜੀ।
ਜੀ। ਹੂੰ
ਤੇ ਤੁਸੀਂ ਦੇਖ ਹੀ ਰਹੇ ਕਿ ਜੇ ਸਾਡੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਵੀ ਮਤਲਬ ਕਹਿੰਦਾ ਇਹ ਜਿਹੜੀ ਭਗਵੰਤ ਮਾਨ ਸਰਕਾਰ ਆ ਟਾਰਗੇਟ ਕਰ ਰਹੀ ਹੈਗੀ ਹੈ, ਪਿੰਡਾਂ ਦੇ ਵਿੱਚ ਨੀਚੇ ਵਰਕਰਾਂ ਨੂੰ, ਸ਼ਹਿਰਾਂ ਦੇ ਅੰਦਰ ਵਰਕਰਾਂ ਨੂੰ ਬਹੁਤ ਜ਼ਿਆਦਾ ਟਾਰਗੇਟ ਜਿਹੜੇ ਹੈਗੇ ਆ ਉਹ ਕਰਨ ਲੱਗੇ ਹੋਏ ਹੈਗੇ ਆ। ਤੇ ਇੱਕ ਇਹ ਪਬਲਿਕ ਨੂੰ ਉਮੀਦ, ਉਹਦਾ ਉਮੀਦ ਸੀ ਕਿ ਸ਼ਾਇਦ ਹੁਣ ਜਿਹੜਾ ਸਾਨੂੰ ਜੇ ਅਸੀਂ ਇਹ ਗੁੱਸਾ ਲੋਕ ਸਭਾ ਦੀ ਚੋਣਾਂ 'ਚ ਕੱਢਾਂਗੇ ਤੇ ਸਾਡਾ ਜਿਹੜਾ ਕੋਈ ਕਾਂਗਰਸਮੈਨ ਜਿਹੜਾ ਆਏਗਾ ਤੇ ਉਹਨੂੰ ਅਸੀਂ ਇੱਥੋਂ ਜਿਤਾ ਕੇ ਭੇਜਾਂਗੇ ਤੇ ਜਿਹੜਾ ਸਾਨੂੰ ਪ੍ਰੋਟੈਕਟ ਕਰ ਸਕੇ।
ਹੂੰ ਹੂੰ
ਇੱਕ ਇਹ ਵੱਡਾ ਵੱਡਾ ਮਤਲਬ ਕਿ ਇਹਦਾ ਵੀ ਕਾਂਗਰਸ ਵਰਕਰ ਦੇ ਮਨ ਦੇ ਅੰਦਰ ਸੀ ਉਹਦਾ, ਉਹਦੇ ਕਰਕੇ ਜਿਹੜਾ ਕਿਉਂਕਿ ਕਾਰਨ ਇਹ ਵੀ ਕੁਛ ਤਾਂ ਸਾਡਾ ਵਰਕਰ ਸੀ ਜਿਹੜਾ ਉਦੋਂ ਕਾਂਗਰਸ ਦਾ ਨੁਕਸਾਨ ਹੋਇਆ ਜਦੋਂ ਕੈਪਟਨ ਅਮਰਿੰਦਰ ਸਿੰਘ ਇੱਥੋਂ ਬੀਜੇਪੀ 'ਚ ਸ਼ਿਫਟ ਕਰਕੇ ਉਹਨਾਂ ਦਾ ਪੂਰਾ ਪਰਿਵਾਰ ਸ਼ਿਫਟ ਕਰਕੇ ਚਲਾ ਗਿਆ।
ਹੂੰ
ਤੇ ਦੂਜਾ ਹੁਣ ਜਦੋਂ ਇਹ ਇੱਥੇ ਟਰਨਕੋਟ ਕਰਕੇ ਜਦੋਂ ਟਕਸਾਲੀ ਪਰਿਵਾਰਾਂ ਨੂੰ ਇਗਨੋਰ ਕਰਕੇ ਇੱਥੇ ਡਾਕਟਰ ਧਰਮਵੀਰ ਗਾਂਧੀ ਨੂੰ ਜਦੋਂ ਟਿਕਟ ਦਿੱਤੀ ਤਾਂ ਇੱਕ ਲੱਖ ਜਿਹੜਾ ਸਾਡਾ ਕਾਂਗਰਸ ਵਰਕਰ ਸੀ ਉਹਦੇ ਰਿਜ਼ੈਂਟਮੈਂਟ ਜਿਹੜੀ ਮਤਲਬ ਕਿ ਬਹੁਤ ਜ਼ਿਆਦਾ ਆ ਗਈ। ਤੇ ਉਹਦੇ ਉਹ ਤੋਂ ਪਹਿਲਾਂ ਕੀ ਹੋਇਆ ਕਿ ਇੱਥੇ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਹਲਕਾ ਇੰਚਾਰਜ ਸੀ ਉਹਨਾਂ ਨੇ ਇੱਕ ਲਿਖ ਕੇ ਕਾਂਗਰਸ ਹਾਈ ਕਮਾਂਡ ਨੂੰ ਦੇ ਦਿੱਤਾ ਸੀ ਕਿ ਸਾਡੇ ਵਿੱਚੋਂ ਜਿਹਨੂੰ ਮਰਜ਼ੀ ਟਕਸਾਲੀ ਨੂੰ ਦੇ ਦਿਓ, ਸਰਦਾਰ ਲਾਲ ਸਿੰਘ ਜੀ ਜਿਹੜੇ ਸਭ ਤੋਂ ਪੁਰਾਣੇ ਲੀਡਰ ਨੇ ਵੀ ਉਹਨਾਂ ਨੂੰ ਦੇ ਦਿਓ, ਜਾਂ ਮੇਰਾ ਨਾਮ ਸੀ ਉਹ ਮੈਨੂੰ ਦੇ ਦਿਓ, ਜਾਂ ਸਾਡੀ ਜਿਹੜੀ ਮਹਿਲਾ ਕਾਂਗਰਸ ਦੀ ਪ੍ਰਧਾਨ ਆ ਗੁਰਸ਼ਰਨ ਰੰਧਾਵਾ ਵੀ ਨਾ, ਇਹਨਾਂ ਚੋਂ ਕਿਸੇ ਨੂੰ ਵੀ ਟਿਕਟ ਤੁਸੀਂ ਦੇ ਦਿਓ ਹੁਣ।
ਹੂੰ ਹੂੰ ਹੂੰ
ਪਰ ਉਹ ਜਦੋਂ ਡਾਕਟਰ ਗਾਂਧੀ ਨੂੰ ਇੱਥੇ ਲੈ ਕੇ ਆਏ ਤਾਂ ਉਹਦੇ ਨਾਲ ਇੱਕ ਲੱਖ ਵਰਕਰ ਦਾ ਜਿਹੜਾ ਮਨੋਬਲ ਸੀਗਾ ਉਹ ਡਿੱਗ ਗਿਆ।
ਹੂੰ ਹੂੰ
ਤੇ ਦੂਜਾ ਇਹ ਹੋਇਆ ਕਿ ਡਾਕਟਰ ਗਾਂਧੀ ਨੇ ਇੱਕ ਪਿਛਲੇ ਹਫ਼ਤੇ ਕਿਤੇ ਇੰਟਰਵਿਊ ਦੇ ਦੌਰਾਨ ਕਿਸੇ ਚੈਨਲ ਤੇ ਇਹ ਵੀਡੀਓ ਪਾਤੀ ਕਿ ਮੈਂ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਜਾਣਾ, ਮੈਂ ਕਿਸੇ ਦੀ ਮਤਲਬ ਕਹਿਣ ਦਾ ਵੀ ਮਦਦ ਨਹੀਂ ਕਰਨੀ, ਜੇ ਬੂਥਾਂ ਦੇ ਉੱਤੇ ਕੋਈ ਲੜਾਈ ਝਗੜਾ ਹੋਏਗਾ ਮੇਰੇ ਕੋਲੋਂ ਉਮੀਦ ਨਾ ਰੱਖਿਓ ਕਿ ਮੈਂ ਕਿਸੇ ਥਾਣੇ ਜਾਂ ਕਿਤੇ ਹੋਰ ਮਤਲਬ ਕਹਿਣ ਦਾ ਵੀ ਇਹ ਮਦਦ ਕਰਾਂ ਤੁਹਾਡੀ।
ਹੂੰ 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 ਹੂੰ
ਤਾਂ ਦੇਖੋ ਹੁਣ ਜਿਹੜਾ ਵਰਕਰ ਆ ਪਹਿਲਾਂ ਤਾਂ ਉਹ ਕੁੱਟ ਖਾਂਦਾ ਫਿਰਦਾ ਤੇ ਹੁਣ ਉਹ ਕਿਹਦੇ ਲਈ ਲੜਾਈ ਲੜੇਗਾ ਜੀ ਦੱਸੋ?
ਹੂੰ
ਹੁਣ ਅਸੀਂ ਉਹਨਾਂ ਨੂੰ ਪ੍ਰੋਟੈਕਟ ਕੀਤਾ ਪਿਛਲੇ ਦੋ ਸਾਲ 'ਚ ਉਹਨਾਂ ਦੀ ਲੜਾਈ ਲੜੀ, ਦੋ ਸੌ ਤੋਂ ਵੱਧ ਬੰਦਿਆਂ ਤੇ ਸਾਡਿਆਂ ਤੇ ਪਰਚੇ ਦਰਜ ਹੋਏ ਵੇ ਆ, ਸਾਡੇ ਕੋਲ ਲਿਸਟ ਆ।
ਬਿਲਕੁਲ। ਹੂੰ
ਤੇ ਹੁਣ ਜਿਹੜਾ ਉਹ ਕਿਹਦੇ ਲਈ ਲੜਾਈ ਲੜੇਗਾ ਜੀ? ਡਾਕਟਰ ਗਾਂਧੀ ਲਈ। ਇੱਕ ਤਾਂ ਪੂਰੇ ਪੰਜਾਬ 'ਚ ਹੁਣ ਪਬਲਿਕ ਲੋਕਾਂ ਨੇ ਇੱਕ ਇਹ ਮਨ ਬਣਾ ਲਿਆ ਕਿ ਜਿਹੜੇ ਬੰਦੇ ਦੂਜੀਆਂ ਪਾਰਟੀਆਂ ਛੱਡ ਕੇ ਆਏ ਆ ਵੀ ਅਸੀਂ ਉਹਨਾਂ ਦੀ ਮਤਲਬ ਕਹਿਣ ਦਾ ਵੀ ਠਕਾਈ ਕਰਨੀ ਆ, ਵੈਦਰ they are ਮਤਲਬ ਕਿ in B J P, whether they are in Akali Dal, whether they are in A A P, Aam Aadmi Party, whether they are in Congress party, ਠੀਕ ਹੈ ਨੀ।
ਹੂੰ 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 ਜੀ।
ਤੇ ਲੋਕਾਂ ਨੇ ਇੱਕ ਤਾਂ ਇਹ ਭਾਵਨਾ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਆ ਗਈ ਜੀ।
ਹੂੰ
ਤੇ ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜਾ ਉਹਨਾਂ ਨੇ ਇਹ ਗੱਲ ਕਹਿਤੀ ਤਾਂ ਜਿਹੜਾ ਵਰਕਰ ਸੀ ਪਟਿਆਲੇ ਦਾ ਉਹ ਬਹੁਤ ਜ਼ਿਆਦਾ ਅਨੋਇਡ ਹੋ ਗਿਆ।
ਹੂੰ
ਅਸੀਂ ਉਹਨਾਂ ਨੂੰ ਰੋਕਣ ਦੇ ਲਈ ਅੱਜ ਇੱਕ ਬੜੀ ਵੱਡੀ ਅਸੀਂ ਤਾਂ ਇੱਕ ਮੀਟਿੰਗ ਰੱਖੀ ਸੀ, ਜਿਵੇਂ ਤੁਹਾਨੂੰ ਭੇਜਿਆ, ਤੇ ਅਸੀਂ ਤਾਂ ਇੱਕ ਮੀਟਿੰਗ ਦਾ ਰੱਖੀ ਸੀ ਕਿ ਟਕਸਾਲੀ ਪਰ ਕਾਂਗਰਸੀ ਵਰਕਰਾਂ ਦੀ ਇੱਕ ਮੀਟਿੰਗ।
ਹੂੰ ਨਹੀਂ, ਪਰ ਕਹਿੰਦੇ ਤੁਸੀਂ ਤਾਂ ਅੱਖਾਂ ਦਿਖਾਈਆਂ ਹਾਈਕਮਾਨ ਨੂੰ ਸਿੱਧਮ ਸਿੱਧੀਆਂ ਕਿ ਭਾਈ ਜੇ ਐਂ ਕਰੋਗੇ ਤਾਂ ਫਿਰ ਗੱਲ ਐ ਨਹੀਂ, ਅਸੀਂ ਵੀ ਕੁਛ ਨਾ ਕੁਛ ਕਰ ਸਕਦੇ ਹਾਂ।
ਹਾਂ,
ਕਹਿੰਦੇ ਤੁਸੀਂ ਤਾਂ ਸਿੱਧੀਆਂ ਅੱਖਾਂ ਦਿਖਾਈਆਂ ਹਾਈਕਮਾਨ ਨੂੰ।
ਨਹੀਂ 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 ਅੱਖਾਂ ਅਸੀਂ ਅਸੀਂ ਤਾਂ ਚਲੋ ਅਸੀਂ ਮੰਨ ਲਾਂਗੇ ਪਾਰਟੀ ਦੀ ਗੱਲ, ਜਦੋਂ ਪੀਪਲ are not ready ਤੇ ਵਾਟ ਵੀ can do?
ਜਾਂ ਹੂੰ ਹੂੰ ਹੂੰ
ਤੇ ਲੋਕ ਤਾਂ ਕਿਸੇ ਦੇ ਖਰੀਦੇ ਨਹੀਂ ਨਾ ਜੀ ਹੋਏ।
ਬਿਲਕੁਲ।
ਹਾਂ, ਹੁਣ ਪਿਛਲੀਆਂ ਚੋਣਾਂ 'ਚ ਦੇਖ ਨਹੀਂ ਲਿਆ ਵੀ ਕੀ ਹਾਲ ਹੋਇਆ ਸੀਗਾ।
ਹੂੰ
ਹੈਂ ਜੀ, ਬਾਨਵੇਂ ਉਹਨਾਂ ਦੇ ਜਿਤਾਤੇ, ਹੁਣ ਉਹਨਾਂ ਉਹਨਾਂ ਦੇ ਵਿੱਚੋਂ ਵੀ ਮੇਰੀ ਗੱਲ ਸੁਣ, ਬਾਨਵੇਂ ਚੋਂ ਨੌ ਤੱਕ ਜਿਤਾ ਕੇ ਦਿਖਾ ਦੇਣ।
ਹੂੰ ਹੂੰ
ਲੋਕ ਕਿਸੇ ਦੀ ਝੋਲੀ 'ਚ ਨਹੀਂ ਪਾਏ ਹੁੰਦੇ, ਮੈਂ ਤੁਹਾਨੂੰ ਦੱਸਾਂ।
ਹੂੰ
ਲੋਕ ਹੁਣ ਇੰਨੇ ਸਿਆਣੇ ਹੋ ਗਏ ਕਿ ਉਹ ਆਪਣਾ ਡਿਸੀਜਨ ਆਪ ਲੈਂਦੇ ਆ ਕਿ ਉਹ ਇਹ ਦੇਖ।
ਪਰ ਉਹਨਾਂ ਨੇ ਤਾਂ ਹੁਣ ਦੇਖੋ ਇੱਕ ਪਾਸੇ ਤਾਂ ਹਰਦਿਆਲ ਜੀ ਇਹ ਵੀ ਗੱਲ ਹੋਈ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਇੰਡੀਆ ਗੱਠਜੋੜ, ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਪੰਜਾਬ 'ਚ ਨਾਅਰਾ ਦਿੱਤਾ ਇਹ ਕਿ ਤੇਰਾਂ ਜ਼ੀਰੋ, ਕਹਿੰਦੇ ਤੇਰਾਂ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ, ਬਾਕੀ ਸਾਰੇ ਜ਼ੀਰੋ।
ਚਲੋ ਜੀ, ਉਹ ਤਾਂ ਹੁਣ ਲੋਕ ਚਾਰ ਜੂਨ ਨੂੰ ਦੱਸਣਗੇ ਕਿ ਜ਼ੀਰੋ ਤੇਰਾਂ ਕਿ ਤੇਰਾਂ ਜ਼ੀਰੋ।
ਹੂੰ ਹੂੰ ਹਾਂ
ਹਾਂਜੀ, ਇਹ ਤਾਂ ਮੇਰੇ ਕਹਿਣ ਨਾਲ ਆ, ਭਗਵੰਤ ਮਾਨ ਦੇ ਕਹਿਣ ਨਾਲ ਤਾਂ ਨਹੀਂ ਤੇਰਾਂ ਮਿਲ ਜਾਣੀਆਂ ਜੀ।
ਹੂੰ
ਠੀਕ ਹੈ ਜੀ, ਤੇ ਇਹ ਤਾਂ ਇਹ ਤਾਂ ਤੁਸੀਂ ਛੱਡੋ, ਇੱਕ ਮਿੰਟ ਮੈਂ ਤੁਹਾਨੂੰ ਦੱਸਾਂ ਵਿਕਰਮ, ਇਹ ਤਾਂ ਤੁਸੀਂ ਨਾ ਕਿਸੇ ਵੀ ਛੋਟੀ ਪਾਰਟੀ ਵਾਲੇ ਨੂੰ ਤੁਸੀਂ ਤੁਸੀਂ ਬਹੁਜਨ ਸਮਾਜ ਪਾਰਟੀ ਵਾਲੇ ਨਾਲ ਗੱਲ ਕਰ ਲਓ, ਜੋ ਵੀ ਕਹਿ ਦੇਣ ਵੀ ਸਾਡੀ ਅਸੀਂ ਤਾਂ ਤੇਰਾਂ ਦੀਆਂ ਤੇਰਾਂ ਜਿੱਤਾਂਗੇ ਅਸੀਂ, ਹੈਂ, ਕਿਉਂਕਿ ਹਰ ਪਾਰਟੀ ਨੇ ਇਹ ਕਹਿਣਾ ਹੀ ਹੁੰਦਾ।
ਅੱਜ ਵਾਲੀ ਮੀਟਿੰਗ 'ਚ ਕੀ ਰਿਹਾ ਫਿਰ? ਜੀ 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 <laughs> ਹੂੰ ਹੂੰ ਉਹ ਤਾਂ ਚਲੋ ਹਰ ਪਾਰਟੀ ਨੇ ਆਪੋ ਆਪਣਾ ਕਲੇਮ ਕਰਨਾ ਹੁੰਦਾ ਹਰਦਿਆਲ ਜੀ, ਠੀਕ ਹੈ ਤੁਹਾਡੀ ਗੱਲ।
ਹਾਂ, ਕਲੇਮ ਕਰਨਾ ਹੁੰਦਾ। ਹਾਂਜੀ ਹਾਂਜੀ।
ਖੈਰ ਮੈਨੂੰ ਇਹ ਦੱਸੋ ਕਿ ਅੱਜ ਵਾਲੀ ਮੀਟਿੰਗ ਤੁਹਾਡੀ ਹੋਈ, ਉੱਥੇ ਤੁਹਾਡੇ ਪ੍ਰਧਾਨ ਵੀ ਪਹੁੰਚ ਗਏ, ਹੋਇਆ ਕੀ ਮੀਟਿੰਗ ਦੇ ਵਿੱਚ? ਕਹਿੰਦੇ ਲਾਲਾ ਲਾਲਾ ਵੀ ਹੋ ਗਈ ਮੀਟਿੰਗ ਦੇ ਵਿੱਚ, ਜਿੰਦਾਬਾਦ ਮੁਰਦਾਬਾਦ ਵੀ ਹੋ ਗਿਆ ਉੱਥੇ ਮੀਟਿੰਗ 'ਚ ਕਹਿੰਦੇ।
ਨਹੀਂ, ਉਹ ਫਿਰ ਵਰਕਰ ਜਦੋਂ ਉਹ ਜੀ ਉਦੋਂ ਕੀ ਹੋਇਆ, ਅਸੀਂ ਤਾਂ ਬੜਾ ਮਤਲਬ ਕਹਿਣ ਦਾ ਉਹਨੂੰ ਡਿਪਲੋਮੈਟਿਕ ਵੇ ਦੇ ਨਾਲ ਅਸੀਂ ਵਰਕਰਾਂ ਨੂੰ ਕੰਟਰੋਲ ਕਰ ਰਹੇ ਸੀ, ਹੋਰ ਕਰ ਦਿੱਤੀ। ਤੇ ਜਦੋਂ ਕਿਤੇ ਡਾਕਟਰ ਆਪਣਾ ਰਾਜਾ ਵੜਿੰਗ ਜੀ ਨੇ ਕਹਿ ਦਿੱਤਾ ਕਿ ਧਰਮਵੀਰ ਗਾਂਧੀ ਨੂੰ ਜਿਹੜੀ ਤੁਸੀਂ ਵੋਟ ਆ ਉਹ ਪਾਓ, ਤੇ ਵਰਕਰ ਭੜਕ ਗਏ ਉੱਥੋਂ, ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰਤੀ, ਉਹ ਗਲ ਪੈਣੇ ਸ਼ੁਰੂ ਹੋ ਗਏ।
ਹੂੰ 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 ਹੂੰ
ਹਾਂਜੀ, ਤੇ ਉਹ ਵਰਕਰ ਆਪਣਾ ਗੁੱਸਾ ਜ਼ਾਹਿਰ ਕਰਨ ਲੱਗੇ।
ਹੂੰ
ਤੇ ਉਹ ਚਲੋ we will try ਕਿ ਅਸੀਂ ਉਹਨਾਂ ਨੂੰ ਕੋਈ ਜੇ ਸਾਡੇ ਮੂੰਹ ਤੇ ਮੰਨ ਵੀ ਗਏ ਉਹ, ਤੇ ਜੋ ਮੈਨੂੰ ਫੀਡਬੈਕ ਮਿਲੀ ਹੈ ਕਿ ਉਹਨਾਂ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਵੋਟ ਪਾਉਣ।
ਹੂੰ
ਉਹ ਤਾਂ ਕਹਿੰਦੇ ਅਸੀਂ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਨੂੰ ਪਾਵਾਂਗੇ, ਅਸੀਂ ਕਿਸੇ ਹੋਰ ਪਾਰਟੀ ਨੂੰ ਪਾਉਂਦੇ ਨਹੀਂ ਹੈਗੇ।
ਅੱਛਾ ਅੱਛਾ, ਇਹ ਤਾਂ ਬੜੀ ਤੁਸੀਂ ਮਤਲਬ ਬਿਲਕੁਲ ਕਾਂਗਰਸ ਦੀ ਵਿਚਾਰਧਾਰਾ ਹੋਰ ਆ, ਸਿਮਰਨਜੀਤ ਸਿੰਘ ਮਾਨ ਹੋਣਾ ਦੀ ਵਿਚਾਰਧਾਰਾ ਤਾਂ ਬਿਲਕੁਲ ਹੀ ਹੋਰ ਆ।
ਹੂੰ ਨਹੀਂ, ਫਿਰ ਓਹੋ ਵਿਚਾਰਧਾਰਾ ਨਹੀਂ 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 you now you listen, I am giving you the answer.
ਮਤਲਬ ਤੁਹਾਡਾ ਕਾਂਗਰਸੀ ਵਰਕਰ ਕਹਿ ਰਿਹਾ ਕਿ ਇਹ ਤਾਂ ਦੂਜੇ ਪਾਸੇ ਸ਼ਿਫਟ ਹੋ ਜਾਣਗੇ। ਮੈਂ
ਸੁਣੋ ਸੁਣੋ, ਤੁਸੀਂ ਕਹਿੰਦੇ ਵੀ ਕਾਂਗਰਸ ਦੀ ਵਿਚਾਰਧਾਰਾ ਹੋਰ ਹੈ ਤੇ ਸਿਮਰਨਜੀਤ ਸਿੰਘ ਮਾਨ ਦੀ ਵਿਚਾਰ, ਡਾਕਟਰ ਗਾਂਧੀ ਦੀ ਵਿਚਾਰਧਾਰਾ ਵੀ ਤਾਂ ਹੋਰ ਸੀ, ਤਾਂ ਅੱਜ ਉਹ ਕਾਂਗਰਸ ਦੀ ਟਿਕਟ ਤੇ ਚੋਣ ਲੜ ਰਿਹਾ।
ਹੂੰ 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 ਨਹੀਂ, ਤੁਸੀਂ ਮੇਰਾ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਕਿ ਵੀ ਫਿਰ ਬੰਦਾ ਕਹਿੰਦਾ ਵੀ ਜੇ ਕੈਂਡੀਡੇਟ ਨਹੀਂ ਠੀਕ ਤਾਂ ਜਿਹੜੀ ਮਰਜ਼ੀ ਵਿਚਾਰਧਾਰਾ ਹੋਵੇ ਅਸੀਂ ਆਪਦਾ ਰਿਜ਼ੈਂਟਮੈਂਟ ਜਿਹੜਾ ਉਹ ਜ਼ਾਹਿਰ ਕਰਾਂਗੇ। ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਵਿਚਾਰਧਾਰਾ ਜਿਹੜੇ ਮਰਜ਼ੀ ਬੰਦੇ ਦੀ ਹੋਵੇ।
ਹੂੰ ਨਹੀਂ, ਜਿਹੜੇ ਆਮ ਵਰਕਰ ਹੈ ਨਾ ਜੀ, ਜਿਹੜੇ ਤੇ ਲੀਡਰ ਆ, ਉਹ ਤਾਂ ਸੁਣ ਲੈਣਗੇ, ਮੰਨ ਲੈਣਗੇ।
ਹੂੰ ਹੂੰ ਜੀ ਹੂੰ ਹੂੰ
ਤੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਲੋਕ ਕਿਸੇ ਦੇ ਬੰਨੇ ਨਹੀਂ ਹੋਏ ਹੈਗੇ, ਲੋਕ ਨਹੀਂ ਕਿਸੇ ਦੇ ਬੰਨੇ ਹੋਏ।
ਹੂੰ ਬਿਲਕੁਲ।
ਤੇ ਲੋਕਾਂ ਨੇ ਜਿਹੜਾ ਫੈਸਲਾ ਜੀ ਉਹ ਉਹਨਾਂ ਨੇ ਮਨ ਬਣਾ ਲਿਆ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਜੀ।
ਹੂੰ ਹੂੰ
ਤੇ ਤੁਸੀਂ ਮੈਨੂੰ ਇੱਕ ਦੱਸੋ ਵਿਕਰਮ ਕਿ ਜਦੋਂ
ਜੀ ਜੀ
ਇਲੈਕਸ਼ਨ ਹੁੰਦੀ ਆ, ਇੱਕ ਵਰਕਰ ਕੈਂਪੇਨ ਕਰਦੇ ਆ।
ਹੂੰ ਹੂੰ ਜੀ।
ਵਰਕਰ ਕੈਂਪੇਨ ਜਦੋਂ ਕਰਨਗੇ, ਲੋਕ ਉਹਨਾਂ ਨੂੰ ਸਵਾਲ ਨਹੀਂ ਕਰਨਗੇ ਵੀ ਤੁਸੀਂ ਕਿਹਦੇ ਲਈ ਵੋਟ ਮੰਗ ਰਹੇ ਹੋ, ਕਿ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਕੈਂਡੀਡੇਟ ਆ ਉਹ ਤਾਂ ਕਹਿੰਦਾ ਮੈਂ ਤੁਹਾਡੀ ਕੋਈ ਬਾਂਹ ਨਹੀਂ ਫੜਨੀ, ਤੁਹਾਡੀ ਕੋਈ ਉਹ ਤੁਹਾਡੇ ਲਈ ਮੈਂ ਫੋਨ ਨਹੀਂ ਕਰਨਾ ਕਿਤੇ ਹੈ ਜੀ, ਮੈਂ ਤੁਹਾਨੂੰ ਮਿਲਣਾ ਨਹੀਂ ਜਿੰਨਾ ਇੰਨਾ ਦੁੱਖ 'ਚ ਨਾ ਸੁੱਖ ਦੇ ਵਿੱਚ।
ਹੂੰ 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 ਹੂੰ
ਜੇ ਤੁਹਾਡੇ ਉਹ ਤੁਹਾਡੇ ਨਾਲ ਹੀ ਖੜਨ ਨੂੰ ਤਿਆਰ ਨਹੀਂ ਤਾਂ ਅਸੀਂ ਸਿਰ ਪੜਵਾਉਣਾ ਤੁਹਾਡੇ ਪਿੱਛੇ ਲੱਗ ਕੇ ਹੈ ਜੀ।
ਹੂੰ ਹੂੰ ਆਪਣੀ ਜਗ੍ਹਾ ਤੇ ਤਾਂ ਵਰਕਰ ਠੀਕ ਨੇ ਫਿਰ।
ਮੈਂ ਤੁਹਾਨੂੰ ਮੇਰੀ ਗੱਲ ਉਹੀ ਨਾ, ਜਦੋਂ ਮੈਂ ਤਾਂ ਬੂਥ ਲਾਉਂਦਾ ਆਇਆ ਆਪ, ਅਸੀਂ ਤਾਂ ਪਿੰਡਾਂ 'ਚ ਉੱਠ ਕੇ ਬੂਥ ਲਾ ਕੇ ਉਰੇ ਤੱਕ ਪਹੁੰਚੇ ਆ।
ਹੂੰ
ਜਦੋਂ ਬੂਥ ਲਾਉਂਦੇ ਆ ਵਿਕਰਮ, ਤੁਸੀਂ ਦੇਖੋ ਕਿ ਇੱਕ ਪਾਸੇ ਜਿਹੜੀ ਦੂਜੀ ਪਾਰਟੀ ਦਾ ਕੋਈ ਬੰਦਾ ਖੜਿਆ ਹੁੰਦਾ, ਆਪਸ 'ਚ ਰਿਸ਼ਤੇਦਾਰੀ ਹੁੰਦੀ ਆ, ਤੇ ਦੂਜੀ ਪਾਰਟੀ ਦਾ ਬੰਦਾ, ਮਤਲਬ ਕਿ ਇੱਕ ਇੱਕ ਰਿਸ਼ਤੇਦਾਰ ਨੇ ਇੱਕ ਪਾਰਟੀ ਦਾ, ਦੂਜੇ ਰਿਸ਼ਤੇਦਾਰ ਨੇ ਦੂਜੀ ਪਾਰਟੀ ਦਾ ਲਾਇਆ ਵਾ ਹੁੰਦਾ ਉੱਥੇ ਕੈਂਪੇ, ਉਹ ਆਪਸ 'ਚ ਬੋਲਦੇ ਵੀ ਨਹੀਂ ਹੈ।
ਹੂੰ ਜੀ, ਹੂੰ ਬਿਲਕੁਲ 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 ਠੀਕ ਹੈ ਗੱਲ ਤੁਹਾਡੀ।
ਮੈਂ ਤੁਹਾਨੂੰ ਦੱਸਾਂ, ਪੰਦਰਾਂ ਦਿਨ ਪਹਿਲਾਂ ਉਹ ਬੋਲਣਾ ਬੰਦ ਕਰ ਦਿੰਦੇ ਆ, ਤੇ ਵੋਟਾਂ ਦੇ ਦੌਰਾਨ ਜੇ ਮਨ ਮੁਟਾਵ ਹੋ ਜੇ ਤੁਹਾਡੇ ਸਾਹਮਣੇ ਕਿੰਨੇ ਕਿੰਨੇ ਉਰੇ ਮਤਲਬ ਕਹਿਣ ਦਾ ਵੀ ਸੱਟਾਂ ਪੇਟਾਂ ਆ ਕਿੱਥੇ ਤੱਕ ਪਹੁੰਚ ਜਾਂਦੇ ਆ, ਤੇ ਉਹ ਕਿਉਂ ਲੜਾਈ ਲੜਨਗੇ, ਕਿਉਂ ਖੜਨਗੇ ਉਹ ਬੂਥਾਂ ਤੇ?
ਹੂੰ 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 ਪਰ ਹੁਣ ਤੁਹਾਨੂੰ ਲੱਗਦਾ ਫਿਰ ਹਰਦਿਆਲ ਜੀ, ਤੁਹਾਨੂੰ ਇਹ ਲੱਗ ਰਿਹਾ ਕਿ ਹੁਣ ਜਿਹੜਾ ਕਾਂਗਰਸ ਦਾ ਵਰਕਰ ਆ ਜਾਂ ਜਿਹੜੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਬਜ਼ ਟਟੋਲੀ, ਕਿਉਂਕਿ ਗਰਾਊਂਡ ਤੇ ਜੁੜੇ ਹੋਏ ਹੋ ਤੁਸੀਂ ਲੋਕਾਂ ਦੇ ਨਾਲ, ਲੋਕਾਂ ਦਾ ਫੀਡਬੈਕ ਤੁਹਾਨੂੰ ਇਹ ਮਿਲ ਰਿਹਾ ਕਿ ਕਾਂਗਰਸ ਨੂੰ ਲੋਕ ਉਸ ਹਿਸਾਬ ਨਾਲ ਜਿਹੜੇ ਕੈਂਡੀਡੇਟ ਨੂੰ ਪਟਿਆਲੇ 'ਚ ਵੋਟ ਨਹੀਂ ਪੋਲ ਵੋਟ ਨਹੀਂ ਪਾਉਣਗੇ?
ਹਾਂਜੀ ਹਾਂ, ਮੈਨੂੰ ਨਹੀਂ ਲੱਗਦਾ, ਬਹੁਤ ਘੱਟ, ਬਹੁਤ ਘੱਟ।
ਹੂੰ ਹੂੰ
ਤੇ ਦੂਜਾ ਇੱਕ ਸਭ ਤੋਂ ਵੱਡਾ ਜਿਹੜਾ ਮੈਂ ਤੁਹਾਨੂੰ ਦੱਸਾਂ ਕਾਰਨ ਵਿਕਰਮ, ਜਿਹੜਾ ਡੇਰਾ ਬਿਆਸ ਆ ਬਹੁਤ ਵੱਡੀ ਸੰਸਥਾ, ਵੈਸੇ ਉਹਨਾਂ ਨੇ ਕਦੇ ਪੋਲੀਟਿਕ ਪੋਲੀਟੀਕਲੀ ਕਦੇ ਕਿਸੇ ਦੀ ਡਾਇਰੈਕਟ ਐਂਡ ਮਤਲਬ ਕਿ ਮਦਦ ਨਹੀਂ ਕੀਤੀ ਸਿੱਧੇ ਤੌਰ ਤੇ, ਠੀਕ ਹੈ ਨਾ ਜੀ।
ਜੀ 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 ਹੂੰ ਇਨਡਾਇਰੈਕਟਲੀ ਤਾਂ ਚੱਲਦਾ ਹੀ ਹੈ ਹਰੇਕ ਹੀ ਉੱਥੇ। ਚਲੋ ਹੂੰ ਬਿਲਕੁਲ।
ਚਲੋ ਕਿਸੇ ਦੀ ਕਰ ਹੋਣ, ਇਹ doctor Gandhi when he was the member parliament, ਇਹਨਾਂ ਨੇ ਉਹਨਾਂ ਦੇ ਅਗੇਂਸਟ ਇਨਕੁਆਰੀ ਕਰਾਈ ਇਨ ਰਿਟਨ ਡਾਕੂਮੈਂਟ ਆਫ ਉਹ ਛੇ ਮਹੀਨੇ ਉਹਨਾਂ ਦੀ ਇਨਕੁਆਰੀ ਚੱਲਦੀ ਰਹੀ, ਉਹਨਾਂ ਦੇ ਬੰਦੇ ਵੀ ਇਹਨਾਂ ਨੂੰ ਮਿਲੇ ਕਿ ਸਾਨੂੰ ਤੋਂ ਬਾਪ ਇਹ ਤੁਸੀਂ ਨਾ ਕਰੋ ਇਹ, ਤਾਂ ਇਹਨਾਂ ਨੇ ਜਵਾਬ ਦਿੱਤਾ ਕਿ ਨਹੀਂ ਮੈਂ ਨਹੀਂ ਹਟਣਾ ਪਿੱਛੇ, ਮੈਂ ਤਾਂ ਤੁਹਾਡੀ, ਉਹਨਾਂ ਨੂੰ ਮਤਲਬ ਕਿ ਉਹ ਪੂਰਾ ਝੇਲਣਾ ਪਿਆ ਨਾ।
ਹੂੰ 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 ਹੂੰ
ਉਹ ਦੇ ਦੇ ਜਿਹੜੇ ਉਹਨਾਂ ਦੇ ਵਿੱਚ ਕਾਂਗਰਸਮੈਨ ਵੀ ਹੈਗੇ ਆ, ਪੰਜਾਹ ਪਰਸੈਂਟ ਮੈਂ ਇਹ ਕਹਿਣਾ ਕਿ ਕਿਉਂਕਿ ਕਾਂਗਰਸ ਸੈਕੂਲਰ ਪਾਰਟੀ ਹੈ, ਉਹ ਡੇਰਾ ਵੀ ਬਹੁਤ ਸੈਕੂਲਰ ਹੈਗਾ, ਉਹਨਾਂ ਦੇ ਜਿਹੜੇ ਮਤਲਬ ਕਿ ਜਿਹੜੇ ਉਹ ਅਨੁਆਈ ਕਹਿੰਦੇ ਹੁੰਦੇ ਆ ਨੀਚੇ, ਤੇ ਉਹ ਵੀ ਸਾਰੇ ਮਤਲਬ ਕਿ ਬਹੁਤ ਸਿਆਣੇ ਔਰ ਸੈਕੂਲਰ ਨੇ।
ਹੂੰ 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 ਹਾਂ ਜੀ।
ਮੈਂ ਸਪੈਸ਼ਲੀ ਮੈਂ ਇਹ ਕਹਿ ਸਕਦਾ ਹੈਗਾ, ਮੈਂ ਉੱਥੇ ਜਾ ਕੇ ਵੀ ਆਇਆ ਕਈ ਵਾਰੀ, ਇੱਕ ਵਾਰੀ ਨਹੀਂ, so many times I gone there, ਤੇ ਬਹੁਤ ਡਿਸਿਪਲਿਨ ਤੇ ਬਹੁਤ ਜ਼ਿਆਦਾ ਅਨੁਸ਼ਾਸਨ ਚ ਰਹਿਣ ਵਾਲੇ ਉਹ ਲੋਕ ਨੇ।
ਹੂੰ ਹੂੰ ਹੂੰ
ਤੇ ਤੁਸੀਂ ਇਹ ਦੇਖੋ ਵੀ ਹਰ ਧਰਮ ਦਾ ਉਹ ਸਤਿਕਾਰ ਕਰਦੇ ਆ, ਤੇ ਉਹਨਾਂ ਨੇ now they decided to vote against ਦਾ ਮਤਲਬ ਕਿ ਡਾਕਟਰ ਗਾਂਧੀ ਹੈ ਜੀ।
ਜੀ। ਹੂੰ ਹੂੰ
ਹਾਂ, ਉਹ ਕਿੱਡੀ ਵੱਡੀ ਜਿਹੜੀ ਸੱਟ ਵੱਜਣੀ ਹੈਗੀ ਉਹ
ਹੂੰ ਤਾਂ ਫਿਰ ਤੁਹਾਨੂੰ ਕੀ ਲੱਗ ਰਿਹਾ ਹਰਦਿਆਲ ਜੀ, ਹੁਣ ਤਾਂ ਚਲੋ ਲਗਭਗ ਪਾਰਟੀਆਂ ਨੇ ਪੱਤੇ ਖੋਲ੍ਹ ਦਿੱਤੇ ਆ, ਤੁਹਾਨੂੰ ਕੀ ਲੱਗ ਰਿਹਾ ਹੁਣ ਕੌਣ ਅੱਗੇ ਚੱਲ ਰਿਹਾ, ਕਾਂਗਰਸ ਕਿੱਥੇ ਜੇ ਖੜੀ ਨਜ਼ਰ ਆ ਰਹੀ ਤੁਹਾਨੂੰ?
ਹਲੇ ਤਾਂ ਚਲੋ ਬੜਾ ਲੰਮਾ ਮਤਲਬ ਕਿ ਹਲੇ ਤਾਂ ਟਾਈਮ ਪਿਆ, ਸਵਾ ਮਹੀਨੇ ਡੇਢ ਮਹੀਨਾ ਪਿਆ ਹਲੇ, ਹਲੇ ਤਾਂ ਨਹੀਂ।
ਟਾਈਮ ਪਿਆ ਖੈਰ ਅਜੇ। ਹੂੰ ਹੂੰ
ਪਰ ਮੈਂ ਤੁਹਾਨੂੰ ਦੱਸਤਾ, ਇਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਤੇ ਇਹ ਗੱਲਾਂ ਮੈਂ ਉੱਥੇ ਵੀ ਦੱਸ ਕੇ ਆਇਆ ਸੈਂਟਰ ਹਾਈ ਕਮਾਂਡ ਨੂੰ।
ਹੂੰ ਜੀ ਜੀ
ਅਸੀਂ ਵੀ ਇਹ ਵੀ ਉਹ ਜਿਹੜੇ ਸਾਡੇ ਵੇਨੂ ਗੋਪਾਲ ਜਿਹੜੇ ਹੈਗੇ ਜਨ ਸ਼ਕਤੀ ਇੰਚਾਰਜ, ਉਹਨਾਂ ਨੂੰ, ਜਿਹੜੇ ਸਾਡੇ ਜਨ ਸ਼ਕਤੀ ਪੰਜਾਬ ਦੇ ਜਿਹੜੇ ਇੰਚਾਰਜ ਆ ਦਵਿੰਦਰ ਯਾਦਵ, ਉਹਨਾਂ ਨੂੰ ਵੀ, ਪੀਸੀਸੀ ਪ੍ਰੈਜ਼ੀਡੈਂਟ ਨੂੰ ਵੀ, ਸਾਰਿਆਂ ਨੂੰ ਅਸੀਂ ਇਹ ਗੱਲਾਂ ਪਤਾ ਨੇ।
ਕੇ ਸੀ ਵੇਣੂਗੋਪਾਲ, ਦਵਿੰਦਰ ਯਾਦਵ। ਹੂੰ ਹੂੰ ਹੂੰ
ਔਰ ਉਹਨਾਂ ਦੇ ਜਿਹੜੇ ਅਨੁਆਈ ਨੇ, ਉਹਨਾਂ ਦੇ ਫਾਲੋਅਰਸ ਨੇ, ਉਹਨਾਂ ਨੇ ਭੇਜੇ ਵੀ ਇਹਨਾਂ ਨੂੰ ਵੀ ਭਾਈ ਇਹ ਬੰਦਾ, ਇਹ ਤੁਸੀਂ ਡਿਸੀਜਨ ਜਿਹੜਾ ਗਲਤ ਕਰ ਰਹੇ ਹੈਗੇ ਆ, but now they feel irritated.
ਹੂੰ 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 ਪਰ ਹੁਣ ਜਦੋਂ ਤੁਸੀਂ ਪ੍ਰਧਾਨ ਨਾਲ ਵੀ ਇਸ ਤੋਂ ਪਹਿਲਾਂ ਵੀ ਚਲੋ ਗੱਲਾਂ ਬਾਤਾਂ ਤਾਂ ਹੋਈਆਂ ਹੋਣਗੀਆਂ, ਜ਼ਾਹਿਰ ਜੀ ਗੱਲ ਆ, ਕੀ ਤੁਸੀਂ ਇਹ ਵੀ ਡਿਮਾਂਡ ਕਰ ਰਹੇ ਸੀ ਕਿ ਕੈਂਡੀਡੇਟ ਬਦਲ ਦਿੱਤਾ ਜਾਵੇ ਤਾਂ ਫਿਰ ਸ਼ਾਇਦ ਹਵਾ ਬਦਲ ਸਕਦੀ ਹੈ?
ਹਾਂਜੀ, ਹਾਂ, ਨੈਚੁਰਲੀ ਉਹ ਤਾਂ ਪੈਂਦਾ ਹੀ ਸੀ, ਫਰਕ ਪਏਗਾ ਹੀ।
ਹੂੰ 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 ਠੀਕ ਹੈ ਹਰਦਿਆਲ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ
ਕੁਛ ਬਹੁਤ ਬਹੁਤ ਧੰਨਵਾਦ, thank you.
thank you Vikram ji, thank you.
ਤਾਂ ਹਰਦਿਆਲ ਕੰਬੋਜ ਸਾਡੇ ਨਾਲ ਜੁੜੇ ਹੋਏ ਸੀ, ਸਾਬਕਾ ਐਮਐਲਏ ਨੇ ਕਾਂਗਰਸ ਵੱਲੋਂ, ਔਰ ਉਹਨਾਂ ਨੇ ਕਿਹਾ ਕਿ ਅੱਜ ਮੁਰਦਾਬਾਦ ਦੇ ਨਾਅਰੇ ਵੀ ਲੱਗੇ ਜਦੋਂ ਡਾਕਟਰ ਧਰਮਵੀਰ ਗਾਂਧੀ ਆਏ ਪਟਿਆਲਾ ਤੋਂ, ਜੋ ਕਾਂਗਰਸ ਦੇ ਉਮੀਦਵਾਰ ਨੇ, ਔਰ ਇਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਅਸੀਂ ਹਾਈ ਕਮਾਨ ਨੂੰ ਕਿਹਾ ਸੀਗਾ ਕਿ ਪੈਰਾਸ਼ੂਟ ਕੈਂਡੀਡੇਟ ਜਿਹੜਾ ਉਹ ਨਾ ਲਿਆਂਦਾ ਜਾਵੇ। ਲੋਕਾਂ ਦੇ ਵਿੱਚ ਗੁੱਸਾ ਇਸ ਚੀਜ਼ ਨੂੰ ਲੈ ਕੇ ਕਿ ਉੱਥੇ ਗਾਂਧੀ ਹੁਣਾਂ ਦੀਆਂ ਸਟੇਟਮੈਂਟਸ ਦਾ ਵੀ ਇਹਨਾਂ ਨੇ ਬਕਾਇਦਾ ਜ਼ਿਕਰ ਕੀਤਾ, ਔਰ ਅੱਜ ਦੀ ਮੀਟਿੰਗ 'ਚ ਰਾਜਾ ਵੜਿੰਗ ਵੀ ਪਹੁੰਚ ਗਏ। ਔਰ ਵੈਸੇ ਤਾਂ ਅੱਖਾਂ ਦਿਖਾਈਆਂ ਸਿੱਧੇ ਤੌਰ ਤੇ ਲਾਲ ਸਿੰਘ ਹੁਣਾਂ ਦੇ ਗਰੁੱਪ ਨੇ, ਉਹਨਾਂ ਦੇ ਵਿੱਚੋਂ ਹੀ ਹਰਦਿਆਲ ਕੰਬੋਜ ਆਉਂਦੇ ਆ, ਮਦਨ ਲਾਲ ਜਲਾਲਪੁਰ ਆਉਂਦੇ ਆ, ਤਾਂ ਹੋਰ ਵੀ ਕਈ ਲੋਕ ਆਉਂਦੇ ਆ, ਪਰ ਅੱਜ ਇਹਨਾਂ ਨੇ ਕਿਹਾ ਕਿ ਗੱਲ ਜਿਹੜੀ ਹੈ ਉਹ ਇਸ ਗੱਲ ਤੇ ਮੁੱਕਦੀ ਹੋਈ ਨਜ਼ਰ ਆਈ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸੀ ਜਿਹੜੇ ਪਟਿਆਲੇ ਦੇ ਆ ਜਾਂ ਖਾਸ ਤੌਰ ਤੇ ਲਾਲ ਸਿੰਘ ਹੁਣਾਂ ਦਾ ਗਰੁੱਪ ਹੈ ਉਹ ਸਵੀਕਾਰ ਨਹੀਂ ਕਰ ਰਿਹਾ, ਔਰ ਇਸ ਦਾ ਖਮਿਆਜਾ ਵੀ ਕਾਂਗਰਸ ਨੂੰ ਭੁਗਤਣਾ ਪੈ ਸਕਦਾ।